ਹਰ ਜਨ ਕੇ ਵਡ ਭਾਗ ਵਡੇਰੇ।
ਹਰ ਜਨ ਕੇ ਵਡ ਭਾਗ ਵਡੇਰੇ, ਹਰ ਜਨ ਜਿਹੜੇ ਹੁੰਦੇ ਨੇ ਉਹਨਾਂ ਦੇ ਵੱਡੇ ਵਡੇਰੇ ਭਾਗ ਹੁੰਦੇ ਨੇ। ਭਾਗ ਵਡੇਰੇ ਉਹ ਭਗਵਾਨ ਹੁੰਦੇ ਨੇ, ਵਡੇਰੇ ਭਾਗ ਵਾਲੇ ਭਗਵਾਨ ਹੁੰਦੇ ਨੇ, ਉਹਨਾਂ ਨੂੰ ਭਗਵਾਨ ਕਹਿੰਦੇ ਨੇ।
ਜਿਨ ਹਰ ਹਰ ਸ਼ਰਧਾ
ਹਰ ਜਨ ਕੇ ਵਡ ਭਾਗ ਉਹ ਵਡੇਰੇ ਭਾਗ ਵਾਲਾ ਭਗਵਾਨ ਹੈ।
ਵਡੇਰੇ, ਜਿਨ ਹਰ ਹਰ ਸ਼ਰਧਾ ਹਰ ਪਿਆਸ।
ਜਿਨ੍ਹਾਂ ਦੇ ਅੰਦਰ ਹਰ ਹਰ ਸ਼ਰਧਾ ਹੈ ਔਰ ਹਰ ਦੀ ਪਿਆਸ ਹੈ। ਹਰ ਦੀ ਪਿਆਸ ਹੋਊ ਨਾ, ਫਿਰ ਤ੍ਰਿਸ਼ਨਾ ਦੀ ਅੱਗ ਤਾਂ ਬੁਝੂਗੀ, ਤ੍ਰਿਸ਼ਨਾ ਦੀ ਅੱਗ ਲੱਗ ਮਾਇਆ ਨੂੰ ਬੁਝੂਗੀ। ਇਹ ਤਾਂ ਮਾਇਆ ਧਾਰੀ ਬਣਾਉਂਦੇ ਨੇ ਸਾਰੇ ਸਿੱਖਾਂ ਨੂੰ ਵੀ ਬਹੁਤ ਮਾਇਆ ਹੋਵੇ ਨਾ ਕੋ, ਤ੍ਰਿਸ਼ਨਾ ਦੀ ਅੱਗ ਖੂਬ ਲਾਟਾਂ ਨਿਕਲਣ, ਲਾਟਾਂ ਕੱਢਦੇ ਨੇ ਤ੍ਰਿਸ਼ਨਾ ਦੀ ਅੱਗ ਦੀ, ਆਪਣੇ ਅੰਦਰ ਨਿਕਲਦੀਆਂ ਲੋਕਾਂ ਦੇ ਨਿਕਲਣ। ਉਹ ਗੁਰਮਤਿ ਹੈ ਇਹ। ਤੁਹਾਨੂੰ ਕੌਣ ਕਹਿੰਦਾ ਤੁਸੀਂ ਸਿੱਖ? ਇਹ ਤਾਂ ਇਹ ਤਾਂ ਸੋਚ ਹੈ ਸਿੱਖੀ ਦੇ ਖਿਲਾਫ ਹੈ, ਇਹ ਤਾਂ ਗੁਰਮਤਿ ਦੇ ਖਿਲਾਫ ਹੈ ਸੋਚ।
ਹਰ ਹਰ ਨਾਮ ਮਿਲੈ ਤ੍ਰਿਪਤਾਸੈ ਮਿਲ ਸੰਗਤ ਗੁਣ ਪ੍ਰਗਾਸ।
ਹਰ ਹਰ ਨਾ ਮਿਲੇ, ਜੇ ਹਰ ਹਰ ਨਾ ਮਿਲੇ ਤਾਂ ਹੀ ਤ੍ਰਿਪਤਾ ਹੋਊਗਾ, ਤਾਂ ਹੀ ਤ੍ਰਿਪਤ ਹੋਊਗਾ ਮਨ, ਤਾਂ ਹੀ ਤ੍ਰਿਸ਼ਨਾ ਦੀ ਅੱਗ ਬੁਝੂਗੀ। ਉਹਦੇ ਬਾਅਦ ਇਹ ਸੁਖ ਸ਼ਾਂਤੀ ਹੈ, ਉਹਦੇ ਬਾਅਦ ਇਹ ਪੀਸ ਆਫ ਮਾਈਂਡ ਹੈ। ਉਹ ਪੀਸ ਆਫ ਮਾਈਂਡ ਦੇ ਬਰਾਬਰ ਕੋਈ ਦੁਨੀਆ ਦੀ ਕੋਈ ਚੀਜ਼ ਨਹੀਂ।
ਮਿਲ ਸੰਗਤ ਗੁਣ ਪ੍ਰਗਾਸ।
ਦੁਨੀਆ ਦਾ ਰਾਜ ਜਿਹੜਾ ਹੈਗਾ ਉਹ ਤਾਂ ਚਿੰਤਾ ਹੈ, ਉਹਦੇ ਵਿੱਚ ਤਾਂ ਸਗਲ ਸਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ।
ਦੁਖੀਆ।
ਉਹ ਦੁਨੀਆ ਦਾ ਰਾਜ ਲੈ ਕੇ ਵੀ ਇੱਥੇ ਹੀ ਆਉਣਾ ਪੈਣਾ ਸੁੱਖ ਵਾਸਤੇ, ਫਿਰ ਉਹ ਰਾਜ ਜਾਈਏ ਹੀ ਕਿਉਂ? ਫਿਰ ਰਾਜ ਨੂੰ ਚੱਲ ਗਏ। ਇਹਦਾ ਮਤਲਬ ਹੈ ਸਭ ਕੁਝ ਜਾਣਦੇ ਹੋਏ ਐਡੇ ਸ਼ੈਤਾਨ ਨੇ ਆਗੂ ਸਾਡੇ, ਉਹਨਾਂ ਲੋਕਾਂ ਨੇ ਸਿੱਖੀ ਕੈਪਚਰ ਕਰ ਲਈ ਜਿਹੜੇ ਬਹੁਤ ਮਹਾ ਸ਼ੈਤਾਨ ਨੇ। ਅਸੀਂ ਦੇਖਦੇ ਰਹੇ ਸਾਈਡ ਤੇ ਬੈਠੇ, ਟਾਈਮ ਆਊ ਫੇਰ ਤੇ ਹਮਲਾ ਕਰਾਂਗੇ, ਫੇਰ ਇਹਨੂੰ ਦੱਸਾਂਗੇ ਵੀ ਸਿੱਖੀ ਨੂੰ ਇਹ ਜਾਣ ਬੁੱਝ ਕੇ ਕੀ ਪ੍ਰਚਾਰ ਕਰਿਆ ਇਹਨਾਂ ਨੇ, ਕਿਉਂ ਵੀ ਇਹਨਾਂ ਨੂੰ ਪੁੱਛੋ ਤੁਸੀਂ ਆਹ ਪ੍ਰਚਾਰ ਕਿਉਂ ਕੀਤਾ, ਕਿਉਂ ਨਹੀਂ ਕੀਤਾ, ਗੁਰੂ ਦੇ ਵਿਰੋਧੀ ਤੁਸੀਂ ਪ੍ਰਚਾਰ ਕਿਉਂ ਕੀਤਾ, ਇਹ ਅਪਰਾਧ ਕੀਤਾ ਤੁਸੀਂ, ਇਹਦਾ ਜਵਾਬ ਦਿਓ। ਹੁਣ ਇਹ ਆ ਸਾਨੂੰ ਦੱਸਣਾ ਵੀ ਇਹ ਪ੍ਰਚਾਰ ਤੁਸੀਂ ਗਲਤ ਕਰਦੇ ਹੋ। ਇਹ ਪ੍ਰਚਾਰ ਨਹੀਂ ਕਰਦੀ ਹੁੰਦੀ ਸਾਰੀ ਦੁਨੀਆ, ਇਹ ਪ੍ਰਚਾਰ ਤਾਂ ਬਿਰਲੇ ਕਰਦੇ ਹੁੰਦੇ ਨੇ ਸੱਚ ਦਾ, ਔਰ ਸਾਰੀ ਦੁਨੀਆ ਨੂੰ ਕੱਟ ਜਾਂਦੇ ਨੇ, ਉਹ ਇਕੱਲੇ ਰਹਿ ਜਾਂਦੇ ਨੇ। ਸੱਚ ਦਾ ਪ੍ਰਚਾਰ ਕਰਨ ਵਾਲਾ ਇਕੱਲਾ ਹੀ ਰਹਿ ਜਾਂਦਾ। ਕਬੀਰ ਪਹਿਲਾਂ ਇਕੱਲਾ ਹੀ ਹੈ, ਇਹ ਠੀਕ ਹੈ, ਹੁਣ ਕੱਲਾ ਨਹੀਂ ਰਹਿਣਾ ਕਿਸੇ ਨੇ, ਉਹ ਲੋੜ ਹੈ ਲੋਕਾਂ ਨੂੰ, ਭੁੱਖ ਹੈ ਇਹਦੀ, ਹੁਣ ਨਹੀਂ ਕੱਲਾ ਰਹਿ ਸਕਦਾ। ਸਮਾਂ ਗਿਆ ਆ, ਉਹ ਪਿਛਲੇ ਸਮੇਂ ਲੰਘ ਗਏ, ਹੁਣ ਸਮਾਂ ਬਦਲ ਗਿਆ।
ਮਿਲ ਸੰਗਤ ਗੁਣ ਪ੍ਰਗਾਸ।
ਮਿਲ ਸੰਗਤ ਗੁਣ ਪ੍ਰਗਾਸ। ਪ੍ਰਕਾਸ਼ ਕਾਹਦਾ ਹੋਣਾ? ਅਸਲ 'ਚ ਗੁਣਾਂ ਦਾ ਪ੍ਰਕਾਸ਼ ਹੋਣਾ, ਨਾਮ ਦਾ ਪ੍ਰਕਾਸ਼ ਨਹੀਂ ਹੋਣਾ। ਨਾਮ ਨੂੰ ਮੰਨਣ ਨਾਲ ਗੁਣ ਪੈਦਾ ਹੋਣੇ ਨੇ, ਗੁਰਬਾਣੀ ਦੇ ਗਿਆਨ ਨੂੰ ਮੰਨਣ ਨਾਲ ਗੁਣ ਪੈਦਾ ਹੋਣੇ ਨੇ। ਗੁਣ ਪੈਦਾ ਕਰਕੇ ਹੀ ਪ੍ਰਕਾਸ਼ ਹੋਣਾ, ਵਰਨਾ ਨਹੀਂ ਹੋਣਾ। ਸੁਣਨ ਨਾਲ ਪ੍ਰਕਾਸ਼ ਨਹੀਂ ਹੁੰਦਾ, ਸੁਣਨ ਨਾਲ ਪ੍ਰਕਾਸ਼ ਨਹੀਂ ਹੋਣਾ, ਗੁਰਬਾਣੀ ਨੂੰ ਸਮਝਣ ਨਾਲ ਪ੍ਰਕਾਸ਼ ਨਹੀਂ ਹੋਣਾ।
ਮਿਲ ਸੰਗਤ ਗੁਣ ਪ੍ਰਗਾਸ।
ਹਾਂ, ਨਾ ਇਹਨੂੰ ਸਮਝਣ ਨਾਲ ਪ੍ਰਕਾਸ਼ ਹੋਣਾ, ਨਾ ਸੁਣਨ ਨਾਲ ਪ੍ਰਕਾਸ਼ ਹੋਣਾ, ਮੰਨਣ ਨਾਲ ਪ੍ਰਕਾਸ਼ ਹੋਣਾ, ਗੁਣਾਂ ਦਾ ਪ੍ਰਕਾਸ਼ ਹੋਣਾ।
ਮਿਲ ਸੰਗਤ।
ਜਿੱਦਣ ਔਗਣ ਛੱਡ ਦਿੱਤੇ, ਲੋਭ ਛੱਡਤਾ, ਮੋਹ ਛੱਡਤਾ, ਸਮਝਿਆ ਨਹੀਂ, ਦੂਏ ਦਾ ਹੱਕ ਖਾਣਾ ਛੱਡਤਾ, ਰਾਜ ਦੀ ਇੱਛਾ ਛੱਡਤੀ, ਆਪਣੀ ਮਰਜ਼ੀ ਛੱਡਤੀ, ਇਹ ਗੁਣ ਨੇ, ਫੇਰ ਪ੍ਰਕਾਸ਼ ਹੋਣਾ। ਐਵੇਂ ਨਹੀਂ ਪ੍ਰਕਾਸ਼ ਹੋਣਾ। ਐਵੇਂ ਕਿਵੇਂ ਪ੍ਰਕਾਸ਼ ਹੋ ਜਾਊਗਾ? ਜਿੰਨਾ ਚਿਰ ਅੰਦਰ ਪਰਿਵਰਤਨ ਨਹੀਂ ਆਉਂਦਾ, ਪ੍ਰਕਾਸ਼ ਨਹੀਂ ਹੁੰਦਾ।
ਮਿਲ ਸੰਗਤ ਗੁਣ ਪ੍ਰਗਾਸ।
ਮਿਲ ਸੰਗਤ ਗੁਣ ਪ੍ਰਗਾਸ। ਸੰਗਤ ਦੇ ਵਿੱਚ ਮਿਲ ਕੇ, ਇਕੱਠੇ ਹੋ ਕੇ, ਜਾਂ ਮਨ ਔਰ ਚਿੱਤ ਇੱਕ ਕਰਕੇ, ਜੇ ਬਾਹਰ ਸੰਗਤ ਨਾ ਹੋਵੇ ਅੰਦਰ ਤਾਂ ਸੰਗਤ ਤਾਂ ਅਸਲ ਚ ਅੰਦਰੇ ਹੋਣੀ ਹੈ, ਸੰਗਤ ਤਾਂ ਚਿੱਤਰ ਬੰਦੀ ਹੋਣੀ ਹੈ। ਇੱਕ ਮਨ ਇੱਕ ਇੱਕ ਮਨ ਇੱਕ ਚਿੱਤ ਹੋ ਕੇ ਆਪਣਾ ਫੈਸਲਾ ਕਰੋ ਵੀ ਔਗਣ ਛੱਡਣੇ ਨੇ ਔਰ ਗੁਣ ਧਾਰਨ ਕਰਨੇ ਨੇ, ਤਾਂ ਪ੍ਰਕਾਸ਼ ਹੋਣਾ। ਇਹ ਤੇ ਬਿਨਾਂ ਪ੍ਰਕਾਸ਼ ਨਹੀਂ ਹੋਣਾ, ਚਾਨਣ ਨਹੀਂ ਹੋਣਾ, ਉਹ ਚਾਨਣ ਨਹੀਂ ਹੋਣਾ। ਚਾਨਣ ਤੀਸਰੀ ਅੱਖ ਹੈ, ਉਹ ਚਾਨਣ ਤੀਸਰੀ ਅੱਖ ਹੈ। ਉਸ ਰੋਸ਼ਨੀ ਦੀ ਤੋਂ ਬਿਨਾਂ ਆਤਮ ਦਰਸ਼ਨ ਨਹੀਂ ਹੋਣਾ। ਅਸਲ ਦੇ ਵਿੱਚ ਉਸ ਰੋਸ਼ਨੀ ਦਾ ਦਰਸ਼ਨ ਹੈ ਗੁਰੂ ਦਾ ਦਰਸ਼ਨ। ਰੋਸ਼ਨੀ ਆਪਣੇ ਅੰਦਰ ਹੈ ਨਾ, ਜਿਹਨੂੰ ਅੰਦਰੋਂ ਦਰਸ਼ਨ ਕਹਿੰਦੇ ਆ, ਉਹ ਪ੍ਰਕਾਸ਼ ਦਾ ਦਰਸ਼ਨ ਹੀ ਗੁਰੂ ਦਾ ਦਰਸ਼ਨ ਹੈ। ਦਰਸ਼ਨ ਪਰਸੀਏ ਗੁਰੂ ਕੇ, ਜਨਮ ਮਰਨ ਦੁੱਖ ਜਾਏ।
ਗੁਰੂ ਕੇ।
ਜਾਂ ਆਪਣੇ ਅੰਦਰ ਚਾਨਣ ਹੋ ਗਿਆ ਤੇ ਪਤਾ ਤਾਂ ਆਪ ਨੂੰ ਲੱਗੇ ਗਿਆ ਨਾ ਮੇਰੇ ਅੰਦਰ ਚਾਨਣ। ਇੱਕ ਡਾਕਟਰ ਹੈ, ਪਹਿਲਾਂ ਤਾਂ ਪੜ੍ਹਨ ਲੱਗਦਾ, ਐਡਮਿਟ ਹੁੰਦਾ ਐਮਬੀਬੀਐਸ, ਜਦੋਂ ਡਿਗਰੀ ਕਰ ਲੈਂਦਾ ਫਿਰ ਪ੍ਰੈਕਟਿਸ ਕਰ ਲੈਂਦਾ, ਉਹਦੇ ਅੰਦਰ ਚਾਨਣ ਆਪੇ ਹੁੰਦਾ ਜਾਂਦਾ। ਉਹਨੂੰ ਪਤਾ ਵੀ ਤਾਂ ਲੱਗਦਾ ਮੇਰੇ ਅੰਦਰ ਚਾਨਣ ਹੈ। ਦੂਜੇ ਆਦਮੀ ਨੂੰ ਕੀ ਪਤਾ ਉਹਦੇ ਅੰਦਰ ਕਿੰਨਾ ਚਾਨਣ ਹੈ? ਜਿਹਦੇ ਅੰਦਰ ਚਾਨਣ ਉਸੇ ਨੂੰ ਪਤਾ ਕਿੰਨਾ ਚਾਨਣ। ਇਹ ਦੂਜੇ ਨੂੰ ਪਤਾ ਲੱਗਦਾ ਉਹਦੇ ਕੰਮ ਤੋਂ, ਕਰੇ ਤੋਂ। ਤੇ ਜਿਹਦੇ ਅੰਦਰ ਚਾਨਣ ਉਹਨੂੰ ਉਹਦਾ ਦਰਸ਼ਨ ਹੁੰਦਾ ਹੈ।
ਇਹ ਗੁਰੂ ਜਦੋਂ ਚਾਨਣ ਹੁੰਦਾ ਨਾ ਅੰਦਰ, ਗਿਆਨ ਗੁਰੂ ਦਾ ਚਾਨਣ, ਗਿਆਨ ਗੁਰੂ ਹੈ ਨਾ, ਗਿਆਨ ਗੁਰੂ ਦਾ ਦਰਸ਼ਨ ਹੀ ਜਨਮ ਮਰਨ ਦਾ ਦੁੱਖ ਘਟਦਾ ਹੈ। ਦਰਸ਼ਨ ਪਰਸੀਏ ਗੁਰੂ ਕੇ। ਗਿਆਨ ਗੁਰੂ ਪ੍ਰਗਟ ਕਿਵੇਂ ਹੁੰਦਾ? ਜੇ ਔਗਣ ਛੱਡ ਦਈਏ, ਗੁਣ ਲੈ ਆਈਏ। ਔਗਣ ਛੱਡਿਆਂ ਤੋਂ ਬਾਅਦ ਗਿਆਨ ਗੁਰੂ ਦਾ ਪ੍ਰਕਾਸ਼ ਹੁੰਦਾ। ਇਹ ਗੁਣਾਂ ਵਿੱਚੋਂ ਗਿਆਨ ਦਾ ਪ੍ਰਕਾਸ਼ ਹੁੰਦਾ। ਗੁਣ ਮਹਿ ਗਿਆਨ ਪ੍ਰਾਪਤ ਹੋਏ। ਗਿਆਨ ਦੀ ਪ੍ਰਾਪਤੀ ਗੁਣਾਂ ਚੋਂ ਹੋਣੀ, ਔਗਣਾਂ ਚੋਂ ਨਹੀਂ ਹੋਣੀ। ਜਿੰਨਾ ਚਿਰ ਮਨ ਦੇ ਵਿੱਚ ਲੋਭ ਹੈ, ਜਿੰਨਾ ਚਿਰ ਮਨ ਦੇ ਵਿੱਚ ਦੁਆਇਸ਼ ਈਰਖਾ ਹੈ, ਓਨਾ ਚਿਰ ਚਾਨਣ ਨਹੀਂ ਹੋ ਸਕਦਾ। ਇਹਨਾਂ ਦੇ ਚਾਨਣ ਹੋ ਕਿਵੇਂ ਜਾਵੇ? ਈਰ ਈਰਖਾ ਹੰਕਾਰ ਨਾਲ ਟਾਟੇ ਪਏ ਨੇ, ਪਹਿਲਾਂ ਹੀ ਘੜੇ ਭਰੇ ਪਏ ਨੇ ਇਹਨਾਂ ਦੇ। ਈਰਖਾ ਤਾਂ ਉੱਤੇ ਦੀ ਡੁੱਲਦੀ ਹੈ, ਰੋਜ਼ ਅਖਬਾਰ ਚ ਆਉਂਦੀ ਹੈ ਈਰਖਾ ਡੁੱਲਦੀ, ਜਿਹੜੀ ਫਾਲਤੂ ਹੁੰਦੀ ਹੈ ਅਖਬਾਰ ਚ ਆ ਜਾਂਦੀ ਹੈ ਡੁੱਲ ਕੇ ਰੋਜ਼। ਉਹ ਜਿਹੜੀ ਰੋਜ਼ ਡੁੱਲਦੀ ਹੈ ਉਸੇ ਦਾ ਬਿਆਨ ਆਉਂਦਾ, ਹੋਰ ਕਾਹਦਾ ਆਉਂਦਾ? ਜਾਂ ਘੜਾ ਉਛੜਦਾ ਹੈ ਉਹਦਾ ਬਿਆਨ ਆ ਜਾਂਦਾ। ਇਹ ਈਰਖਾਲੂਆਂ ਦੇ ਬਿਆਨ ਨੇ, ਰੋਜ਼ ਈਰਖਾ ਦੇ ਬਿਆਨ ਨੇ।
ਜਿਨ
ਹਾਂ,
ਜਿਨ ਹਰ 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 ਰਸ ਨਾਮ ਨ ਪਾਇਆ ਤੇ ਭਾਗਹੀਣ ਜਮ ਪਾਸ।
ਜਿਨ੍ਹਾਂ ਨੇ ਹਰ ਰਸ ਪਾਇਆ ਹੀ ਨਹੀਂ, ਸਾਰੀ ਜ਼ਿੰਦਗੀ ਕਰਕੇ ਕੀਰਤਨ ਹਰ ਰਸ ਨਹੀਂ ਪਾਇਆ, ਫਿਰ ਪਾਇਆ ਕੀ ਹੈ ਤੈਂ? ਕੋਠੀਆਂ ਬਣਾ ਲਈਆਂ, ਇਹ ਪਾਇਆ ਨਾ। ਪ੍ਰਸਿੱਧੀ ਪਾ ਲਈ ਸੰਸਾਰ 'ਚ, ਇਹ ਪਾਇਆ ਨਾ। ਇਹਦਾ ਸਭ ਹੰਕਾਰ ਹੈ, ਇਹੀ ਤਾਂ ਹੰਕਾਰ ਹੈ। ਉਹ ਇਹਨੂੰ ਤਾਂ ਕਹਿ ਦੁਨੀਆ ਕੀਆਂ ਵਡਿਆਈਆਂ ਅੱਗੀ ਸੇਤੀ ਜਾਲ, ਇਹ ਤਾਂ ਅੱਗ ਨਾਲ ਜਾਲਣ ਵਾਲੀ ਚੀਜ਼ ਸੀ, ਤੂੰ ਪਾ ਲਿਆ ਪੁੱਠਾ ਕੰਮ। ਇਹ ਜਿਹੇ ਲੋਕ ਨੇ ਉਹ ਸਿੱਖ ਨੇ ਜਿਹੜੇ ਤੇਰੀ ਉਹ ਕਰਦੇ ਨੇ ਵਡਿਆਈ, ਉਹ ਜੀ ਮਹਾਨ ਕੀਰਤਨੀਆਂ ਫਲਾਨਾ, ਉਹਨਾਂ ਦੀ ਵੀ ਬੁੱਧੀ ਪੁੱਠੀ ਹੋਈ ਹੈ, ਸਿੱਖ ਉਹ ਵੀ ਨਹੀਂ ਹਨ, ਉਹਨਾਂ ਨੂੰ ਕੀ ਪਤਾ ਵਿਚਾਰਿਆਂ ਨੂੰ ਸਿੱਖੀ ਕੀ ਹੁੰਦੀ ਹੈ। ਦੁਨਿਆਵੀ ਆਦਮੀ ਨੇ ਸਾਰੇ, ਦੁਨਿਆਵੀ ਲੜਾਈ ਹੈ ਤੁਹਾਡੀ, ਵਿੱਚੋਂ ਘੜੀਸ ਲਿਆ ਤੁਸੀਂ ਗੁਰੂ ਨੂੰ, ਗ੍ਰੰਥ ਨੂੰ। ਚੁੱਪ ਕਰਕੇ ਆਪਣੀ ਲੜਾਈ ਅੱਡ ਲੜੋ ਤੁਸੀਂ, ਦਸਮ ਗ੍ਰੰਥ ਨੂੰ ਜਾਂ ਹੋਰ ਗੱਲਾਂ ਛੱਡ ਦੋ, ਸਿੱਧੇ ਹੋ ਕੇ ਉਹ ਟੱਕਰ ਬੰਦੂਕਾਂ ਲੈ ਕੇ ਮਾਰੋ ਇੱਕ ਦੂਜੇ ਨੂੰ। ਗੁਰੂ ਨੂੰ ਕਿਉਂ ਵਿੱਚ ਘੜੀਸ ਦਿਓ? ਜਾਂ ਤੁਹਾਨੂੰ ਗਿਆਨ ਨਹੀਂ ਨਾ ਉਹਨਾਂ ਨੂੰ ਨਾ ਤੁਹਾਨੂੰ। ਆਪਣੀ ਲੜਾਈ ਹੋਰ ਤਰੀਕੇ ਨਾਲ ਲੜ ਲਓ ਨਾ। ਲੜਨ ਗਈ ਇਹ ਕਿਹਾ ਹੀ ਹੋਇਆ ਪਹਿਲਾਂ, ਨਿਬੜਨੀ ਇੱਥੇ ਆ ਗਿਆ ਖੁਆਰ ਇਹਨਾਂ ਨੇ ਹੁਣੇ ਹੀ ਹੁਣੇ। ਇਹਨਾਂ ਨੇ ਗੁਰੂ ਨੂੰ ਬਹੁਤ ਪੰਥ ਨਾਲ ਧਰੋਹ ਕੀਤਾ, ਇਹਨਾਂ ਦਾ ਮੌਤ ਇਲਾਜ ਹੈ ਸਾਰਿਆਂ ਦਾ।
ਧਰੋਗੀ।
ਕ੍ਰਿਸ਼ਨ ਦੀ ਕ੍ਰਿਸ਼ਨ ਦੀ ਔਲਾਦ ਦਾ ਕੀ ਹੋਇਆ ਸੀ? ਆਪਸ ਵਿੱਚ ਕੱਟ ਕੇ ਮਾਰੀ ਸੀ ਨਾ।
ਕੱਟ ਕੇ ਮਰੀ। ਜਿਹੜੇ ਰਾਹ ਇਹ ਪਏ ਹੋਏ ਨੇ, ਇਹ ਰਾਹ ਵਧੀਆ, ਇਹ ਪਰਮੇਸ਼ਰ ਦਾ ਭਾਣਾ ਹੀ ਹੈ। ਗੁਰਮਤਿ ਦੇ ਰਾਹ ਦੇ ਰੋੜੇ ਤੇ ਚੁਗੇ ਜਾਣਗੇ ਨਾ ਆਪੇ। ਇਹ ਸਾਰੇ ਰੋੜੇ ਨੇ ਗੁਰਮਤਿ ਦੇ ਰਾਹ ਦੇ, ਕੋਈ ਵੀ ਇਹਨਾਂ ਚ ਬੰਦਾ ਚੰਗਾ ਨਹੀਂ ਹੈ।
ਜਿਨ ਹਰ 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 ਰਸ ਨਾਮ ਨ ਪਾਇਆ
ਜਿਹਨੇ ਹਰ ਹਰ ਰਸ ਨਾਮ ਨਾ ਪਾਇਆ,
ਤੇ ਭਾਗਹੀਣ ਜਮ ਪਾਸ।
ਸਾਰੇ ਭਾਗਹੀਣ ਨੇ। ਜਮ ਦੇ ਕੋਲ ਇਹਨਾਂ ਦੇ ਦਫ਼ਤਰ ਚ ਨਾਮ ਹੈ ਸਾਰਿਆਂ ਦਾ।
ਜਮ ਪਾਸ।
ਜਮ ਦੇ ਜਮ ਦੇ ਕਾਬੂ ਚ ਨੇ ਇਹ ਸਾਰੇ, ਜਮ ਦੇ ਕਾਬੂ ਚ ਨੇ, ਭਾਗਹੀਣ ਨੇ। ਉਹ ਗੁਰਮੁਖਾਂ ਦੇ ਸਿਵਾ ਸਾਰੇ ਭਾਗਹੀਣ ਨੇ। ਇੱਕ ਤਾਂ ਦੱਸੇ ਬਾਂਹ ਕੱਢ ਕੇ ਵੀ ਮੈਂ ਸਿੱਖਾਂ, ਇੱਕ ਤਾਂ ਦੱਸੇ। ਇਹ ਤਾਂ ਉਹਨਾਂ ਤਾਂ ਪ੍ਰਚਾਰ ਵੀ ਬਰਦਾਸ਼ਤ ਨਹੀਂ ਹੈ ਉੱਥੋਂ। ਦੇਖਿਆ ਨਾ ਜਿਹੜਾ ਲੇਖ ਆਉਣ ਲੱਗੇ ਤਾਂ ਸੰਨ ਦੋ ਹਜ਼ਾਰ ਚ ਔਰ ਦੋ ਹਜ਼ਾਰ ਇੱਕ ਗੁਰਮਤਿ ਪ੍ਰਕਾਸ਼ ਲੇਖ ਹਟਾਤੇ ਇਹਨਾਂ ਨੇ ਵੀ ਇਹ ਨਾ ਲੇਖ ਲਿਖੋ, ਸਾਡੀ ਮੌਤ ਹੈ ਇਹ 'ਚ।
ਗੁਰਮਤਿ।
ਯਾਨੀ ਨਾਮ ਤੋਂ ਮੌਤ ਮੰਨਦੇ ਨੇ ਆਪਣੀ ਇਹ ਸਾਰੀ, ਵੀ ਸਾਡੀ ਮੌਤ ਨਾਮ 'ਚ ਹੈ। ਓਏ ਉਹ ਤਾਂ ਜ਼ਿੰਦਗੀ ਹੈ, ਮੌਤ ਕਿੱਥੇ ਹੈ? ਇਹਨਾਂ ਨੂੰ ਜ਼ਿੰਦਗੀ ਮੌਤ ਦਿੰਦੀ ਹੈ, ਮੌਤ ਜ਼ਿੰਦਗੀ ਦਿੰਦੀ ਹੈ। ਪੁੱਠੀ ਬੁੱਧ ਹੈ। ਉਹ ਨਾਮ ਤਾਂ ਜ਼ਿੰਦਗੀ ਹੈ, ਸੱਚ ਜ਼ਿੰਦਗੀ ਹੈ, ਗੁਰਬਾਣੀ ਦੇ ਵਿੱਚ ਹੀ ਜ਼ਿੰਦਗੀ ਹੈ, ਜੰਮਣ ਮਰਨੇ ਚੋਂ ਕੱਟਿਆ ਜਾਣਾ। ਪਰ ਜਿਨ੍ਹਾਂ ਨੇ ਮਾਇਆ ਨੂੰ ਮੰਨ ਲਿਆ ਹੋਵੇ ਸਭ ਕੁਝ, ਗੋਲਕ ਤੇ ਕਬਜ਼ਾ ਰੱਖਣਾ ਔਰ ਸੰਸਾਰੀ ਜਿਹੜੀ ਵਡਿਆਈ ਤੇ ਕਬਜ਼ਾ ਰੱਖਣਾ, ਤਾਂ ਉਹਨਾਂ ਦਾ ਬੁੱਧ ਭ੍ਰਸ਼ਟ ਹੋਈ ਹੋਈ ਹੈ ਨਾ ਸਭ ਦੀ। ਹਾਂ
ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ ਧ੍ਰਿਗ ਜੀਵੇ ਧ੍ਰਿਗ ਜੀਵਾਸ।
ਆ ਲੈ ਲਓ, ਜਿਹੜੇ ਸਤਿਗੁਰ ਦੀ ਸੰਗਤ 'ਚ ਨਹੀਂ ਆਏ,
ਸਤਿਗੁਰ ਸ਼ਰਨ ਸੰਗਤ ਨਹੀਂ ਆਏ
ਸਤਿਗੁਰ ਦੀ ਸ਼ਰਨ ਨਹੀਂ ਆਏ, ਜਿਹੜੇ ਜਿਨ੍ਹਾਂ ਨੇ ਗੁਰਬਾਣੀ ਨੂੰ ਅੰਦਰੋਂ ਦਿਲੋਂ ਨਹੀਂ ਮੰਨਿਆ,
ਧ੍ਰਿਗ ਜੀਵੇ ਧ੍ਰਿਗ ਜੀਵਾਸ।
ਧ੍ਰਿਗ ਜੀਵਨ ਉਹਨਾਂ ਦਾ। ਇਹ ਸਾਰਿਆਂ ਦਾ ਹੀ ਧ੍ਰਿਗ ਜੀਵਨ ਹੈ ਸਾਡਾ, ਜਿਨ੍ਹਾਂ ਨੇ ਇਹ ਕੰਮ ਨਹੀਂ ਕੀਤਾ। ਗੁਰਬਾਣੀ ਇਹ ਕਹਿੰਦੀ ਹੈ ਐਸਾ ਜੀਵਨ ਧ੍ਰਿਗ ਜੀਵਨ, ਜੇ ਗੁਰਮਤਿ ਅੱਗੇ ਅਸੀਂ ਸਰੈਂਡਰ ਨਹੀਂ ਹੋਏ। ਗੁਰਮਤਿ ਤਾਂ ਸਾਨੂੰ ਬੁਰੀ ਲੱਗਦੀ ਹੈ, ਜੇ ਸਰੈਂਡਰ ਹੋ ਜਾਊ ਉਹਦਾ ਝਗੜਾ ਹੀ ਕੋਈ ਨਹੀਂ। ਉਹਨੇ ਮਾਇਆ ਤੇ ਕੀ ਲੈਣੇ ਦੁਨੀਆ ਦੀ? ਦੋ ਗੱਲਾਂ ਦਾ ਝਗੜਾ, ਇੱਕੋ ਗੱਲ ਰਹਿ ਜਾਂਦੀ ਹੈ ਵੈਸੇ, ਦੁਨੀਆ ਦੀ ਵਡਿਆਈ ਉਹ ਮਾਇਆ ਦੇ ਪਿੱਛੇ ਪਈ ਹੈ, ਮਾਇਆ ਉਹਦੇ ਨਾਲ ਜੁੜੀ ਹੋਈ ਹੈ। ਦੁਨੀਆ ਦੀ ਵਡਿਆਈ ਜਿਹੜੀ ਹੈ, ਇਸ ਦਾ ਝਗੜਾ, ਹੋਰ ਕੁਝ ਨਹੀਂ ਹੈ ਝਗੜਾ। ਇਹ ਹੋਵੇ, ਇਹਦਾ ਦੂਆ ਨਾ ਹੋਵੇ, ਤੈਸਾ ਮਾਨ ਤੈਸਾ ਅਪਮਾਨ,
ਅਭਿਮਾਨ।
ਇਸੇ ਗੱਲ ਦਾ ਝਗੜਾ, ਇਸੇ ਗੱਲ ਦਾ ਝਗੜਾ, ਹੋਰ ਝਗੜਾ ਹੀ ਕੋਈ ਨਹੀਂ ਇਹਨਾਂ ਦਾ। ਆਪਣਾ ਝਗੜਾ ਆਪਣੇ ਤਰੀਕੇ ਨਾਲ ਲੜਨ ਰਹੇ।
ਜਿਨ ਹਰ ਜਨ ਸਤਿਗੁਰ ਸੰਗਤ ਪਾਈ ਤਿਨ ਧੁਰ ਮਸਤਕ ਲਿਖਿਆ ਲਿਖਾਸ।
ਜਿਹਨੇ ਹਰ ਜਨਾਂ ਨੇ, ਜਿਹੜੇ ਹਰ ਜਨ ਨੇ ਸਤਿਗੁਰ ਸੰਗਤ ਪਾਈ ਹੈ, ਜਿਹਨਾਂ ਨੇ ਸਤਿਗੁਰ ਦੀ ਸੰਗਤ ਪਾਈ ਹੈ, ਸੱਚ ਦੇ ਗਿਆਨ ਦੇ ਨਾਲ ਚੱਲੇ ਨੇ, ਸੱਚ ਦਾ ਗਿਆਨ ਹੁੰਦਾ ਕੀ ਹੈ? ਸੱਚ ਦਾ ਗਿਆਨ ਸੰਸਾਰੀ ਮੌਤ ਹੈ। ਪਹਿਲਾ ਜਿਹੜਾ ਸੱਚ ਦਾ ਗਿਆਨ ਹੈ ਮੌਤ ਹੈ। ਇਸੇ ਨਾਲ ਮਰਨ ਕਬੂਲ, ਇਹਨੂੰ ਕਿਹਾ ਸੀ ਮਰਨ ਕਬੂਲ। ਗੁਰਬਾਣੀ ਦਾ ਗਿਆਨ ਮਾਰਦਾ ਹੀ ਮਾਰਦਾ। ਜਿਹੜਾ ਸ਼ਬਦ ਹੈ ਨਾ ਗੁਰਬਾਣੀ ਦਾ, ਇਹ ਤਾਂ ਮਨ ਨੂੰ ਮਾਰਦਾ, ਜਿਉਂਦਾ ਤਾਂ ਦੂਆ ਕਰਦਾ ਬਿਨਾਂ ਕੰਨਾਂ ਤੇ ਸੁਣਨ ਵਾਲਾ। ਜਿਹੜੀ ਬਾਣੀ ਗੁਰੂ ਗੁਰੂ ਹੈ ਬਾਣੀ ਹੈ ਨਾ, ਇਹ ਗੁਰੂ ਨਹੀਂ ਹੈ ਬਾਣੀ, ਉਹਦੀ ਡਾਇਰੈਕਟ ਸੁਣਦੀ ਹੈ ਬਾਣੀ, ਗੁਰੂ ਗੁਰੂ ਹੈ ਬਾਣੀ। ਜਿਹੜਾ ਨਾਨਕ ਕਹਿੰਦਾ ਬਾਣੀ ਆਈ ਮਰਦਾਨੇ ਰੱਬ ਜਾ, ਉਹ ਜੀਵਨ ਦਾਨ ਦੇਣ ਵਾਲੀ, ਉਹ ਜਿਉਂਦਾ ਕਰਨ ਵਾਲੀ ਹੈ।
ਗੁਰਬਾਣੀ ਮਨ ਮਾਰਿਆ।
ਗੁਰਬਾਣੀ ਤਾਂ ਮਨ ਨੂੰ ਮਾਰਦੀ ਹੈ, ਇਹ ਮਾਰਨ ਵਾਲੀ ਹੋਈ ਹੈ, ਇਹ ਮੌਤ ਹੈ, ਤਾਂ ਨਹੀਂ ਚੰਗੀ ਲੱਗਦੀ। ਮੌਤ ਕਿਸੇ ਨੂੰ ਨਹੀਂ ਚੰਗੀ ਲੱਗਦੀ ਹੁੰਦੀ। ਇਹ ਮਰਜ਼ੀ ਛਡਾਉਂਦੀ ਹੈ ਆਪਣੀ, ਮੌਤ ਹੋਰ ਕੁਝ ਨਹੀਂ ਹੈ। ਮਰਜ਼ੀ ਦਾ ਨਿਆਣਾ ਨਹੀਂ ਛੱਡਦਾ ਆਪਣੀ, ਜੰਮਦਾ ਹੀ ਜੰਮਦਾ ਹੀ ਨਿਆਣਾ ਮਰਜ਼ੀ ਆਪਣੀ ਪਕਾਉਣੀ ਚਾਹੁੰਦਾ। ਇਹਦਾ ਸੁਭਾਅ ਪਿੱਛੋਂ ਚੱਲਿਆ ਆਇਆ ਆ, ਇਸੇ ਸੁਭਾਅ ਨੇ ਸਾਨੂੰ ਸੱਚਖੰਡੋਂ ਕੱਢਿਆ ਹੋਇਆ। ਸੱਚਖੰਡੋਂ ਨਿਕਲਣ ਦਾ ਮਤਲਬ ਅਸੀਂ ਆਪਣੀ ਮਰਜ਼ੀ ਚਾਹੁੰਦੇ ਹਾਂ, ਮੇਰੀ ਮਰਜ਼ੀ ਚੱਲੇ। ਇਹ ਛੱਡੇ ਤੇ ਹੀ ਸੱਚਖੰਡ ਦੀ ਐਂਟਰੀ ਹੈ, ਵਰਨਾ ਹੈ ਨਹੀਂ। ਮੈਂ ਜੋ ਕਹਿਣਾ ਉਹ ਠੀਕ ਹੈ, ਇਹੀ ਗਲਤ ਹੈ। ਜੋ ਠੀਕ ਹੈ ਉਹ ਠੀਕ ਹੈ। ਇਹ ਵਿਚਾਰ ਚੋਂ ਆਊਗੀ ਗੱਲ, ਠੀਕ ਕੀ ਹੈ ਗਲਤ ਕੀ ਹੈ ਵਿਚਾਰ ਦਾ ਵਿਸ਼ਾ। ਜੋ ਮੈਂ ਕਹਿਣਾ ਠੀਕ ਹੈ, ਇਹ ਗੱਲ ਨਹੀਂ ਠੀਕ, ਇਹ ਵਿਚਾਰ ਦਾ ਵਿਸ਼ਾ। ਇਸ ਕਰਕੇ ਗੁਰਬਾਣੀ ਵਿਚਾਰ ਦਾ ਵਿਸ਼ਾ।
ਜਿਨ
ਗੁਰਬਾਣੀ ਦੇ ਅਰਥ ਵੀ ਗਲਤ ਲਾਈ ਬੈਠੇ ਨੇ ਬਿਨਾਂ ਵਿਚਾਰੇ ਤੇ, ਆਪ ਆਪਣੀ ਬੁੱਧ ਮੁਤਾਬਕ। ਹੁਣ ਜਿਹੜੇ ਮੈਂ ਅਰਥ ਕਹਿਣਾ ਉਹੀ ਠੀਕ ਨੇ।
ਜਿਨ ਹਰ ਜਨ
ਉਹ ਜੀ ਅਸੀਂ ਤਾਂ ਸਾਹਿਬ ਸਿੰਘ ਵਾਲੇ ਅਰਥ ਮੰਨਾਂਗੇ, ਫਿਰ ਸਾਹਿਬ ਸਿੰਘ ਤੁਹਾਡਾ ਗੁਰੂ ਹੋਊਗਾ, ਪਰਮੇਸ਼ਰ ਤਾਂ ਹੈ ਨਹੀਂ। ਤੁਹਾਡਾ ਗੁਰੂ ਫਿਰ ਸਾਹਿਬ ਸਿੰਘ ਹੈ। ਨਾਨਕ ਦਾ ਗੁਰੂ ਹੈ ਨਹੀਂ, ਨਾਨਕ ਦਾ ਗੁਰੂ ਉਹ ਵੀ ਨਹੀਂ ਸੀ। ਨਾਨਕ ਨੇ ਤਾਂ ਬੁਲਾਇਆ ਬੋਲਿਆ, ਗੁਰੂ ਤਾਂ ਉਹ ਹੈ ਜਿਹਨੇ ਬੁਲਾਇਆ ਨਾਨਕ ਨੂੰ। ਪਰਮੇਸ਼ਰ ਨੇ ਤਾਂ ਛੱਡ ਦਿੱਤਾ ਫਿਰ ਸਾਹਿਬ, ਯਾਨੀ ਭਗਤ ਵੀ ਛੱਡਤੇ, ਨਾਨਕ ਵੀ ਛੱਡਤਾ, ਕਬੀਰ ਵੀ ਛੱਡਤਾ, ਸਾਹਿਬ ਸਿੰਘ ਫੜ ਲਿਆ। ਜੇ ਸਾਹਿਬ ਸਿੰਘ ਤੇ ਗਲਤੀ ਹੋ ਗਈ, ਸਾਹਿਬ ਸਿੰਘ ਦਾ ਵਿਚਾਰਾ ਦਾਅਵਾ ਵੀ ਨਹੀਂ ਕਰਦਾ ਵੀ ਮੈਂ ਠੀਕ ਕੀਤਾ ਜੋ ਕੀਤਾ। ਗੁਰੂ ਸਾਹਿਬ ਨਹੀਂ ਕਿਹਾ। ਤੁਸੀਂ ਕਹਿੰਦੇ ਜੋ ਉਹਨੇ ਕਿਹਾ ਬਿਲਕੁਲ ਠੀਕ ਹੈ, ਤੁਹਾਡੇ ਨਾਲੋਂ ਬੜਾ ਮੂਰਖ ਹੋਰ ਕੌਣ ਹੋਊਗਾ? ਲਾਲਟਨ ਲੈ ਕੇ ਲੱਭੀਏ ਫਿਰ ਤਾਂ ਲੱਭਣਾ ਨਹੀਂ।
ਕੋਈ ਹੋਰ ਲਾਈਟ ਤਕੜੀ ਚਾਹੀਦੀ ਹੈ ਤੁਹਾਡੇ ਨਾਲ ਵੱਡਾ ਮੂਰਖ ਲੱਭਣ ਵਾਸਤੇ, ਉਹਦਾ ਫਿਰ ਨਾਮ ਦੀ ਉਹ ਲਾਈਟ ਹੈ, ਉਹਦੇ ਨਾਲ ਲੱਭੂਗਾ ਤੁਹਾਡਾ ਵੱਡਾ।
ਜਿਨ ਹਰਿ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਿਖਾਸ।
ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਜਿਨ ਹਰ ਜਨਾਂ ਨੇ ਸਤਿਗੁਰ ਦੀ ਸੰਗਤ ਪਾਈ ਹੈ, ਉਹ ਹਰ ਕੇ ਜਨ ਹੁੰਦੇ ਨੇ।
ਤਿਨ
ਹਰ ਕਾ ਜਨ ਬਣਨਾ ਪੈਣਾ ਤਾਂ ਸੰਤ, ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ।
ਤਿਨ ਧੁਰ ਮਸਤਕ ਲਿਖਿਆ ਲਿਖਾਸ।
ਬਸ ਉਹਨਾਂ ਦੇ ਧੁਰੋਂ ਅੰਦਰੋਂ ਲਿਖਾਉਣਾ, ਫਿਰ ਉਹਨਾਂ ਤੱਕ ਹੱਥ ਪਰਮੇਸ਼ਰ ਦਾ ਪਹੁੰਚਣਾ। ਕਲਮ ਜਿਹੜੀ ਕਲਮ ਉਹਨਾਂ ਦੇ ਉੱਤੇ ਉਹਦਾ ਹੱਥ ਪਹੁੰਚਣਾ,
ਧੰਨ ਧੰਨ ਸਤ ਸੰਗਤ
ਉਹਨਾਂ ਦੇ ਉੱਤੇ ਲਿਖਿਆ ਜਾਂਦਾ ਲਿਖਾਸ, ਉਹਨਾਂ ਦਾ ਲਿਖਿਆ ਹੀ ਬੋਲਦੇ ਨੇ। ਅੱਖਰ ਲਿਖੇ ਸਹੀ ਗਾਵਾਂ, ਉਹ ਜੋ ਲਿਖਦਾ ਉਹੀ ਬੋਲ ਰਹੇ ਨੇ ਸਪਰਸ਼ ਨਾਲ।
ਗਾਵਾਂ
ਤਿੰਨ ਧੁਰ ਮਸਤਕ ਲਿਖਿਆ ਲਿਖਾਸ, ਧੁਰ ਦਰਗਾਹ ਉਹਨਾਂ ਦੇ ਲਿਖ ਹੁੰਦਾ, ਅਸਲ ਦੇ ਵਿੱਚ ਸਪਰਸ਼ ਕਹਿੰਦੇ ਨੇ ਇਹਨੂੰ, ਦਰਸ਼ਨ ਪਰਸੀਏ। ਉਹ ਲਿਖਣਾ ਹੀ ਜੋ ਲਿਖਦਾ ਉਹੀ ਬੋਲਦੇ ਨੇ। ਅੱਖਰ ਲਿਖੇ ਸਹੀ ਗਾਵਾਂ, ਅਵਰ ਨਾ ਜਾਣਾ ਬਾਣੀ।
ਸਹੀ ਗਾਵਾਂ ਬਾਣੀ।
ਮੈਂ ਕਾਹਨੂੰ ਜਾਣਦਾ ਹੋਰ ਕੁਛ, ਮੈਨੂੰ ਤਾਂ ਜਿਹੜਾ ਕੁਛ ਉਹ ਬੁਲਾਉਂਦਾ ਨਾ ਲਿਖ ਕੇ, ਸਪਰਸ਼ ਕਰਕੇ ਜਿਹੜਾ ਕਹਿੰਦਾ ਉਹੀ ਮੈਂ ਕਹਿ ਦਿੰਦਾ।
ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ।
ਧੰਨ ਧੰਨ ਸਤ ਸੰਗਤ, ਅੱਖਰ ਵੀ ਉਹਦੇ ਫਰਮਾਏ ਹੋਏ ਨੇ ਜਿਹੜੇ ਪਾਏ ਨੇ, ਕਹਿੰਦੇ ਅਸੀਂ ਅੱਖਰੀ ਨਾਮ ਅੱਖਰੀ ਸਾਲ ਜੇ ਫਰਮਾਏ ਤੇ ਉਹ ਪਾਏ ਅੱਖਰ, ਉਹ ਵੀ ਅੱਖਰ ਪਾਏ ਨੇ ਅਸੀਂ। ਅਸੀਂ ਕੁਛ ਨਹੀਂ, ਸਾਡਾ ਕੁਛ ਨਹੀਂ ਇਹਦੇ ਵਿੱਚ। ਤੇ ਫਿਰ ਵਿਰੋਧ ਤਾਂ ਉਹਦਾ ਹੋ ਰਿਹਾ ਨਾ ਜਿਹਦੇ ਅੱਖਰ ਨੇ। ਨਾਨਕ ਦਾ ਕੋਈ ਵਿਰੋਧ ਨਹੀਂ ਹੋ ਰਿਹਾ, ਕਿਸੇ ਭਗਤ ਦਾ ਕੋਈ ਵਿਰੋਧ ਨਹੀਂ ਹੋ ਰਿਹਾ। ਇਹ ਜਿਹੜੇ ਲੋਕ ਵਿਰੋਧ ਕਰ ਰਹੇ ਨੇ ਪਰਮੇਸ਼ਰ ਦਾ ਕਰ ਰਹੇ ਨੇ। ਗਾਂਹ ਇਹਨਾਂ ਨਾਲ ਕੀ ਹੋਵੇ ਤਾਂ ਉਹ ਜਾਣੇ, ਹੁਣ ਇੱਥੇ ਕੀ ਹੋਵੇ ਵੀ ਉਹ ਜਾਣੇ। ਹਾਂ, ਇੱਕ ਗੱਲ ਜ਼ਰੂਰ ਹੈ ਜਿਹੜਾ ਅਸੀਂ ਜਾਣਦੇ ਹਾਂ, ਇੰਨੀ ਗੱਲ ਜ਼ਰੂਰ ਹੈ, ਪੁੱਠੀ ਬੁੱਧੀ ਹੋ ਚੁੱਕੀ ਇਹਨਾਂ ਦੀ। ਇਹ ਤਾਂ ਦੀਂਹਦੀ ਹੈ ਸਾਨੂੰ, ਇਹ ਤੋਂ ਪਰੇ ਸਾਨੂੰ ਨਹੀਂ ਪਤਾ ਕੀ ਹੋਊਗਾ, ਪਰ ਇਹ ਤਾਂ ਉਹਨੂੰ ਪਤਾ ਨਾ। ਆਦਮੀ ਤਾਂ ਉਹ ਜਾਣਦਾ ਜਿਹੜਾ ਉਹਦੇ ਸਾਹਮਣੇ। ਪੁੱਠੀ ਬੁੱਧ ਜ਼ਰੂਰ ਹੋ ਚੁੱਕੀ ਹੈ ਨਾ ਸਾਰਿਆਂ ਦੀ, ਅੱਗੇ ਕੀ ਹੋਣਾ ਉਹਨੂੰ ਪਤਾ।
ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ,
ਜੇ ਹਰ ਰਸ ਪਾਇਆ, ਉਹ ਸਤ ਸੰਗਤ ਧੰਨ ਧੰਨ ਹੈ ਜਿੱਥੇ ਹਰ ਰਸ ਪ੍ਰਾਪਤ ਹੁੰਦਾ, ਜਿੱਥੋਂ
ਮਿਲ ਜਨ ਨਾਨਕ ਨਾਮ ਪ੍ਰਗਾਸ।
ਮਿਲ, ਐਸੀ ਸੰਗਤ ਵਿੱਚ ਮਿਲ ਕੇ ਰਹਿਣਾ ਚਾਹੀਦਾ, ਐਸੀ ਸੰਗਤ ਨਾਲ ਜੁੜੇ ਰਹਿਣਾ ਚਾਹੀਦਾ। ਗੁਰੂ ਘਰ ਦੇ ਵਿੱਚ ਇਹ ਸੀ, ਕਬੀਰ ਦੀ ਸੰਗਤ ਵਿੱਚ ਸੀ, ਭਗਤਾਂ ਦੀ ਸੰਗਤ ਵਿੱਚ ਸੀ, ਤੇ ਜਿਹੜਾ ਉੱਥੇ ਜੁੜਿਆ
ਜਨ ਨਾਨਕ ਨਾਮ ਪ੍ਰਗਾਸ।
ਜਨ, ਜੇ ਜਨ ਹੋ ਗਿਆ ਤਾਂ ਉਹਦੇ ਅੰਦਰ ਨਾਮ ਦਾ ਪ੍ਰਗਾਸ ਹੋ ਜਾਂਦਾ। ਜਿਹੜਾ ਸਰੈਂਡਰ ਕਰ ਗਿਆ ਉਹਦੇ ਨਾਮ ਦਾ ਪ੍ਰਕਾਸ਼ ਹੋ ਜਾਂਦਾ। ਭੱਟਾਂ ਦੇ ਹੋਇਆ ਨਹੀਂ, ਸੱਤੇ ਬਲਵੰਡ ਦੇ ਹੋਇਆ ਨਹੀਂ, ਸੁੰਦਰ ਦੇ ਹੋਇਆ ਨਹੀਂ, ਹੁੰਦਾ ਸਬੂਤ ਹੈ। ਜੇ ਕੋਈ ਕਹੇ ਐਵੇਂ ਗੱਲ ਲਿਖੀ, ਐਵੇਂ ਕੁਝ ਨਹੀਂ, ਸਭ ਕੁਝ ਪ੍ਰਗਟ ਹੈ। ਭੱਟ ਆਦਮੀ ਉਹ ਸੀ, ਸਬਈਏ ਪਏ ਨੇ, ਬਾਣੀ ਪੱਕੀ ਹੈ, ਇਹੋ ਜਿਹੀ ਹੋਈ ਹੈ ਜਿਹੋ ਜਿਹੀ ਦੂਈ ਹੈ, ਕੋਈ ਫਰਕ ਨਹੀਂ। ਜਿਹੋ ਜਿਹੀ ਪਰਮੇਸ਼ਰ ਨੇ ਉਹਨਾਂ ਤੇ ਬੁਲਾਈ ਉਹੋ ਜਿਹੀ ਬੋਲੀ ਹੈ। ਬੁਲਾਉਣੀ ਤਾਂ ਪਰਮੇਸ਼ਰ ਨੇ ਸੀ ਨਾ, ਆਪਣੀ ਮਰਜ਼ੀ ਨਾਲ ਕਿਵੇਂ ਬੋਲਦੇ? ਕੀ ਬੁਲਾਇਆ ਭੱਟਾਂ ਤੇ? ਭੱਟਾਂ ਤੇ ਇਹ ਬੁਲਾਇਆ ਵੀ ਜਿਹੜੀ ਗਲਤੀ ਪਿੱਛੇ ਕਰਦੇ ਆਏ ਨੇ ਨਾ ਲੋਕ, ਉਹ ਨਾ ਕਰਨ। ਭੱਟਾਂ ਦਾ ਵਿਸ਼ਾ ਹੋਰ ਹੈ, ਇਹਨਾਂ ਨੂੰ ਤਾਂ ਲੱਗਦਾ ਵੀ ਜਿਹੜੀ ਇੰਨੀ ਮਿਹਨਤ ਕੀਤੀ ਗਈ ਹੈ ਦਸ ਜਾਮਿਆਂ 'ਚ ਨਾ ਪੰਜ ਜਾਮਿਆਂ 'ਚ ਉਦੋਂ ਤੱਕ, ਇਹ ਕਿਤੇ ਮਿੱਟੀ ਘੱਟੇ 'ਚ ਫੇਰ ਨਾ ਮਿਲਾ ਦੇਣ ਇਹ ਲੋਕ। ਇੱਕ ਤਾਂ ਇੱਥੇ ਗੱਦੀ ਨਹੀਂ ਹੁੰਦੀ, ਗੱਦੀ ਨਹੀਂ ਹੁੰਦੀ ਇੱਥੇ, ਗੱਦੀ ਨਾਲ ਦੀ ਕੋਈ ਚੀਜ਼ ਨਹੀਂ, ਗੱਦੀ ਤਾਂ ਪਰਮੇਸ਼ਰ ਦੀ ਬਰਾਬਰ ਹੀ ਹੈ। ਫਿਰ ਗੁਰੂ ਦੀ ਗੱਦੀ ਉਹ ਨਹੀਂ ਹੁੰਦੀ, ਬਰਾਬਰ ਹੀ ਹੁੰਦੀ ਹੈ, ਭਾਈ ਦਾ ਦਰਜਾ ਹੁੰਦਾ। ਮੇਰੇ ਹਰ ਪ੍ਰਭ ਕੀ ਕੋਈ ਬਾਤ ਸੁਣਾਵੇ ਸੋ ਭਾਈ ਸੋ ਮੇਰਾ ਮੀਤ। ਫਿਰ ਗੁਰੂ ਚੇਲਾ ਨਹੀਂ ਹੁੰਦਾ ਇਹਦੇ ਚ। ਨਾਨਕ ਗੁਰੂ ਨਹੀਂ ਹੈ, ਨਾਨਕ ਗੁਰੂ ਤਾਂ ਹੁੰਦਾ ਜੇ ਲਹਿਣਾ ਆਪਣੇ ਆਪ ਨੂੰ ਨਾਨਕ ਨਾਲ ਲਿਖਦਾ, ਲਹਿਣਾ ਨੂੰ ਕਹਾ ਨਾਨਕ ਲਿਖਣਾ ਤਾਂ ਇਹ ਲੋਕ ਗੁਰੂ ਚੇਲਾ ਸਾਬਤ ਕਰ ਦੇਣਗੇ ਜਿਹੜੇ ਸ਼ਰਾਰਤੀ ਬੈਠੇ ਨੇ ਆਪਣੇ ਵਿਰੋਧੀ, ਸੱਚ ਦੇ ਵਿਰੋਧੀ ਇਹਨੂੰ ਗੁਰੂ ਚੇਲਾ ਬਣਾ ਦੇਣਗੇ। ਇਹ ਸੱਚ ਦੇ ਵਿਰੋਧੀਆਂ ਦਾ ਧਿਆਨ ਰੱਖ ਕੇ ਹੀ ਸਭ ਕੁਝ ਕੀਤਾ ਹੋਇਆ ਬਈ ਆਮ ਪਬਲਿਕ ਜਿਹੜੀ ਆਊਗੀ ਉਹਨਾਂ ਨੂੰ ਫੇਰ ਭੁਲੇਖਾ ਪਾਉਣਗੇ ਲੋਕ। ਇਹ ਤਾਂ ਬੈਠੇ ਨੇ ਨਾ ਦਾਅ ਤੇ ਭੁਲੇਖਾ ਪਾਉਣ ਵਾਸਤੇ। ਜਿਨ੍ਹਾਂ ਨੂੰ ਸਿੱਖਿਆ ਦੇ ਰਹੀ ਹੈ ਗੁਰਬਾਣੀ, ਉਹ ਸਿੱਖਿਆ ਨਹੀਂ ਲੈ ਕੇ ਇਹਨੂੰ ਸਿੱਖਿਆ ਨਹੀਂ ਲੈ ਰਹੇ ਉਹ, ਇਹਦੇ ਅਰਥ ਤੋੜ ਮਰੋੜਨ ਦੀ ਕੋਸ਼ਿਸ਼ ਕਰ ਰਹੇ ਨੇ ਵੀ ਸਾਡਾ ਬਚਾਓ ਹੋ ਜੇ। ਇਹ ਕਰਦੇ ਰਹੇ ਨੇ ਔਰ ਕਰਦੇ ਰਹਿਣਗੇ। ਫਿਰ ਉਹਦੇ ਬਾਰੇ ਭੱਟਾਂ ਨੇ ਕਿਹਾ ਕਿ ਜਿਹੜੇ ਪਹਿਲੇ ਹੋਏ ਨੇ ਜਿਵੇਂ ਗੁਰੂ ਨਾਨਕ ਜਾਂ ਹੋਰ, ਇਹਨਾਂ ਨੂੰ ਜਿਹੜੇ ਪਿੱਛੋਂ ਅਸੀਂ ਸਿੱਖ ਹਾਂ, ਆਪਣੇ ਆਪ ਨੂੰ ਸਿੱਖ ਸਮਝਦੇ ਨੇ, ਉਹ ਕਿਸ ਦ੍ਰਿਸ਼ਟੀਕੋਣ ਨਾਲ ਦੇਖਣਾ ਇਹਨਾਂ ਨੂੰ, ਸਿੱਖ ਦਾ ਦ੍ਰਿਸ਼ਟੀਕੋਣ ਕੀ ਚਾਹੀਦਾ ਇਹਨਾਂ ਦੇ ਪ੍ਰਤੀ। ਭੱਟਾਂ ਨੇ ਉਹ ਦ੍ਰਿਸ਼ਟੀਕੋਣ ਸਾਨੂੰ ਦੱਸਿਆ, ਉਹ ਪਿੱਛੇ ਤਾਂ ਲਿਖਿਆ, ਉਹਨੂੰ ਤੋੜ ਮਰੋੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਬਿਲਕੁਲ ਗਲਤ ਹੈ ਉਹ ਸਾਰਾ। ਉਹ ਦ੍ਰਿਸ਼ਟੀਕੋਣ ਉਹੀ ਹੈ ਜੋ ਗੁਰਬਾਣੀ ਚੋਂ ਆਇਆ ਹੋਇਆ। ਗੱਲ ਤਾਂ ਲਿਖੀ ਤਾਂ ਉੱਥੇ ਹੀ ਆ ਕੇ ਪੰਡਤ ਨੇ ਐਸਾ ਟੀਕੇ ਦੇ ਵਿੱਚ ਗੜਬੜ ਕੀਤੀ, ਉਹਨੂੰ ਬਹੁਤ ਬੜੀ ਇੱਕ ਕਹਾਣੀ ਲਿਖਣੀ ਪਈ ਝੂਠੀ, ਉਹ ਲਿਖੀ ਹੋਈ ਹੈ ਉੱਥੇ ਟੀਕੇ 'ਚ, ਸੁਰਗ ਲੋਕ ਦੀ ਇਹ ਉਹ ਝੂਠ ਬੋਲ ਕੇ ਉਹਨੇ ਗੁਰੂ ਸਾਬਤ ਕਰਨ ਦੀ ਕੋਸ਼ਿਸ਼ ਕੀਤੀ, ਜਿਹੜਾ ਕੋ ਹੋ ਹੁਣ ਵੀ ਨਹੀਂ ਸਕਦਾ।
ਇਹ ਲੋਕ ਇਸ ਰਸਤੇ ਨੂੰ ਬਈ ਆਦਮੀ ਗੁਰੂ ਹੁੰਦਾ ਹੈ, ਇਹ ਸਾਬਤ ਕਰਨਾ ਚਾਹੁੰਦੇ ਨੇ। ਉਹ ਹੋ ਗਿਆ, ਸਾਡੇ ਵੀ ਸਾਡੇ ਅਸਰ 'ਚ ਹੋਇਆ ਨਹੀਂ ਸੀ ਸਾਬਤ। ਜਦੋਂ ਇਹ ਆਪ ਆ ਬੜੇ ਬਾਹਮਣ ਸਾਧ, ਉਹਨੇ ਕਿਹਾ ਵੀ ਹੁਣ ਮੌਕਾ ਹੈ, ਉਦੋਂ ਕਰ ਦਿੱਤਾ ਸਾਬਤ। ਅਸੀਂ ਚਾਅ ਨਾਲ ਮੰਨ ਲਿਆ ਵੀ ਨਾਨਕ ਵੱਡਾ, ਨਾਨਕ ਵੱਡਾ ਪ੍ਰਚਾਰ ਤਾਂ ਅਸੀਂ ਵੀ ਮੰਨ ਲਿਆ ਨਾਨਕ ਵੱਡਾ। ਉਹ ਸਾਰਾ ਹੀ ਉਲਝਾ ਕੇ ਰੱਖ ਦਿੱਤਾ ਤਾਣੀ। ਉਲਝਾਉਣ ਨੂੰ ਉਹ ਬੈਠੇ ਸੀ, ਉਲਝਾਉਣ ਨੂੰ ਬੈਠੇ ਸੀ, ਉਹ ਐਸੀ ਉਲਝੀ, ਉਹਦਾ ਰਿਜ਼ਲਟ ਹੁਣ ਆ ਗਿਆ। ਉਹ ਭਗਤ ਨੇ, ਨਾਨਕ ਗੁਰੂ ਹੈ। ਉਹਨੂੰ ਪਤਾ ਸੀ ਵੀ ਇਹ ਪੜਤੀ ਇਹਨਾਂ ਨੂੰ ਪੜ੍ਹਾ ਦਈਏ, ਉਹ ਪੜਤੀ ਪੜ੍ਹਾਤੀ ਵੀ ਇਹਨਾਂ 'ਚ ਫੁੱਟ ਤਾਂ ਪਊਗੀ ਜੇ ਨਾਨਕ ਨੂੰ ਗੁਰੂ ਕਹਾਂਗੇ, ਇਹਨਾਂ ਨੂੰ ਭਗਤ ਕਹਾਂਗੇ। ਫੁੱਟ ਕਿਵੇਂ ਪਵੇ ਉਹਨਾਂ ਨੂੰ ਪਤਾ ਸੀ। ਇਹ ਮੂਰਖਾਂ ਨੂੰ ਪਤਾ ਕੋਈ ਨਹੀਂ ਸੀ। ਇਹ ਤਾਂ ਮੂਰਖ ਟੋਲਾ ਸਾਰਾ। ਮੂਰਖਾਂ ਦੇ ਹੱਥ ਕੁਝ ਵੀ ਦੇ ਦਈਏ ਉਹ ਵਿਗਾੜ ਦਿੰਦੇ ਹੁੰਦੇ ਨੇ। ਇਹਨਾਂ 'ਚ ਫੁੱਟ ਕਿਵੇਂ ਪਾਈਏ, ਇਹਨਾਂ ਦੀ ਇੱਕ ਮੱਤ ਹੈ। ਉਹ ਫੁੱਟ ਕਾਸ਼ੀ ਤੋਂ ਹੀ ਜ਼ਾਹਰ ਹੋਈ ਹੈ ਨਾ ਗੱਲ। ਕਾਸ਼ੀ ਦੇ ਤਾਂ ਖਿਲਾਫ ਹੈ ਇਹ, ਕਾਸ਼ੀ ਵਾਲਿਆਂ ਦੇ ਖਿਲਾਫ ਬੈਠਾ ਉਹ ਜਿਹੜਾ ਰਵਿਦਾਸ ਹੈ। ਕਾਸ਼ੀ ਵਾਲਿਆਂ ਦੀਆਂ ਗੋਡੀਆਂ ਲਵਾਈਆਂ ਨੇ, ਉਹੀ ਹੁਣ ਫੁੱਟ ਪਾਉਣਾ ਚਾਹੁੰਦੇ ਨੇ। ਇਹਨਾਂ 'ਚ ਫੁੱਟ ਕਿਵੇਂ ਪਾਈਏ? ਇਹ ਫੁੱਟ ਨਹੀਂ ਪੈਣੀ, ਮਾਇਆਧਾਰੀਆਂ ਦੀ ਪਊਗੀ। ਮਾਇਆਧਾਰੀਆਂ ਦੀ ਪੈ ਜਾ ਪੈ ਜਾ, ਕੋਈ ਨਹੀਂ ਗੱਲ। ਗੁਰਮੁਖਾਂ ਨੇ ਫੁੱਟ ਸਾਂਭ ਲੈਣੀ ਹੈ, ਸਾਨੂੰ ਪਤਾ ਕਿਵੇਂ ਫੁੱਟ ਰੋਕੀ ਦੀ ਹੁੰਦੀ ਹੈ। ਮਾਇਆਧਾਰੀਆਂ ਦੀ ਫੁੱਟ, ਮਾਇਆਧਾਰੀਆਂ ਦਾ ਫੁੱਟ ਰਹੂ ਇਹ ਰਹੂਗੀ। ਗੁਰਮੁਖਾਂ ਨੇ ਜੋੜ ਦੇਣੀ ਹੈ, ਮਾਇਆਧਾਰੀਆਂ ਨੇ ਤੋੜਨੀ ਹੈ। ਗੁਰਮੁਖਾਂ ਨੇ ਜੋੜਨੀ ਹੈ ਗੱਲ ਇਹ ਕਿਵੇਂ ਹੈ ਲੜੀ। ਮਾਇਆਧਾਰੀ ਤਾਂ ਨਾਲੇ ਉਹਨਾਂ ਨੇ ਜੋੜ ਕੇ ਲੈਣਾ ਵੀ ਕੀ ਹੈ ਮਾਇਆਧਾਰੀਆਂ ਨੇ ਇਸ ਗੱਲ ਤੋਂ। ਹਾਂਜੀ।